ਕੈਂਸਰ ਦੇ ਇਲਾਜ ਦੌਰਾਨ hina khan ਨੇ ਮਨਾਇਆ ਜਸ਼ਨ, ਆਪਣੀ ਮਾਂ ਦੇ ਨਾਲ ਕੱਟਿਆ ਕੇਕ, ਮਾਂ ਨੇ ਵੀ ਧੀ ਦੇ ਲਈ ਕੀਤੀ ਦੁਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ bollywood ਦੀ ਅਪਡੇਟ ਦੇ ਨਾਲ ਭਰਿਆ ਸ਼ੋਅ Nave Nakore. ਤਾਂ ਅੱਜ ਦੀ ਇਸ ਅਪਡੇਟ 'ਚ ਗੱਲ ਕਰਾਂਗੇ hina khan ਦੀ ਇਸ ਵੀਡੀਓ ਬਾਰੇ। Hina khan ਆਪਣੀ ਜ਼ਿੰਦਗੀ 'ਚ ਮੁਸ਼ਕਿਲ ਦੌਰ 'ਚੋਂ ਗੁਜ਼ਰ ਰਹੀ ਹੈ। ਅਭਿਨੇਤਰੀ ਦੇ ਪ੍ਰਸ਼ੰਸਕ ਅਤੇ ਕਰੀਬੀ ਉਹਨਾਂ ਦਾ ਹਰ ਪਲ ਟਰੈਕ ਕਰ ਰਹੇ ਨੇ। ਉਹਨਾਂ ਨੇ ਸਟੇਜ 3 ਦੇ ਬ੍ਰੈਸਟ ਕੈਂਸਰ ਦੇ ਇਲਾਜ ਵਿਚਕਾਰ ਇੱਕ ਮਨਮੋਹਕ ਵੀਡੀਓ ਸਾਂਝੀ ਕੀਤੀ ਹੈ, ਜਿਸ ਰਾਹੀਂ ਉਹ ਦੱਸ ਰਹੀ ਹੈ ਕਿ ਜ਼ਿੰਦਗੀ ਤੇ ਹਰ ਪਲ ਦਾ ਆਨੰਦ ਕਿਵੇਂ ਮਾਣਨਾ ਹੈ। ਫੈਨਸ ਵੀਡੀਓ ਨੂੰ ਕਾਫੀ ਪਸੰਦ ਕਰ ਰਹੇ ਨੇ। Hina khan ਹਰ ਸਾਲ ਆਪਣੀ ਮਾਂ ਦਾ ਜਨਮਦਿਨ ਸ਼ਾਨਦਾਰ ਤਰੀਕੇ ਨਾਲ ਮਨਾਉਂਦੀ ਸੀ, ਪਰ ਇਸ ਵਾਰ ਉਹਨਾਂ ਨੇ ਇਸ ਨੂੰ ਸਾਦੇ ਤਰੀਕੇ ਦੇ ਨਾਲ ਮਨਾਇਆ। Hina khan ਨੇ ਆਪਣੀ ਸੈਲੀਬ੍ਰੇਸ਼ਨ ਦਾ ਇੱਕ ਵੀਡੀਓ ਤੇ ਕੋਲਾਜ ਸ਼ੇਅਰ ਕੀਤਾ। ਉਹ ਆਪਣੀ ਮਾਂ ਦੀ ਸਿਹਤ ਅਤੇ ਖੁਸ਼ੀ ਦੀ ਕਾਮਨਾ ਕਰਦੀ ਨਜ਼ਰ ਆ ਰਹੀ ਹੈ। ਵੀਡੀਓ ਦੇ ਵਿੱਚ ਉਹਨਾਂ ਦੀ ਮਾਂ ਨੇ ਕੋਈ ਇੱਛਾ ਪੁੱਛਣ ਦੀ ਬਜਾਏ ਹੀਨਾ ਦੇ ਜਲਦੀ ਠੀਕ ਹੋਣ ਦੀ ਪ੍ਰਾਰਥਨਾ ਕੀਤੀ। ਹੀਨਾ ਨੇ ਠੀਕ ਹੋਣ ਤੋਂ ਬਾਅਦ ਆਪਣੇ ਅਗਲੇ ਜਨਮ ਦਿਨ ਤੇ ਸ਼ਾਨਦਾਰ ਜਸ਼ਨ ਮਨਾਉਣ ਦਾ ਵਾਅਦਾ ਵੀ ਕੀਤਾ। Hina khan ਦੀ ਮਾਂ ਨੇ ਕਿਹਾ ਕਿ ਇਸ ਵਾਰ ਮੈਂ ਚਾਹੁੰਦੀ ਹਾਂ ਕਿ ਹੀਨਾ ਅਗਲੇ ਸਾਲ ਇਸ ਸਮੇਂ ਤੱਕ ਪੂਰੀ ਠੀਕ ਹੋ ਜਾਵੇ, ਫਿਰ ਅਸੀਂ ਬਹੁਤ ਵੱਡਾ ਜਸ਼ਨ ਮਨਾਵਾਂਗੇ। ਮੈਂ ਦਿਲ ਤੋਂ ਹੀਨਾ ਦੀ ਬਿਹਤਰੀ ਦੇ ਲਈ ਪ੍ਰਾਰਥਨਾ ਕਰਦੀ ਹਾਂ। ਵੀਡੀਓ 'ਚ ਹੀਨਾ ਦੀ ਮਾਂ ਮੋਮਬੱਤੀ ਬੁਝਾਉਂਦੀ ਹੈ ਤੇ ਕੇਕ ਕੱਟਦੀ ਨਜ਼ਰ ਆ ਰਹੀ ਹੈ। ਮੇਜ਼ ਫੁੱਲਾਂ ਦੇ ਨਾਲ ਸੁੰਦਰ ਢੰਗ ਦੇ ਨਾਲ ਸਜਾਇਆ ਗਿਆ ਅਤੇ ਪਿਛੋਕੜ ਦੇ ਵਿੱਚ ਇੱਕ ਵੱਡਾ ਗੁਲਦਸਤਾ ਰੱਖਿਆ ਗਿਆ। ਇਸ ਪਿਆਰੀ ਪੋਸਟ ਨੂੰ ਸ਼ੇਅਰ ਕਰਦੇ ਹੋਏ ਅਦਾਕਾਰਾ ਨੇ ਲਿਖਿਆ, ਮਾਂ, ਮੈਂ ਤੁਹਾਡੀ ਚੰਗੀ ਸਿਹਤ, ਖੁਸ਼ੀ ਅਤੇ ਲੰਬੀ ਉਮਰ ਦੀ ਕਾਮਨਾ ਕਰਦੀ ਹਾਂ। ਆਮੀਨ। Hina khan ਨੇ ਜੂਨ 'ਚ ਇੰਸਟਾਗ੍ਰਾਮ ਤੇ ਆਪਣੀ ਸਿਹਤ ਨੂੰ ਲੈ ਕੇ ਦਿਲ ਦਹਿਲਾਉਣ ਵਾਲੀ ਖਬਰ ਸ਼ੇਅਰ ਕੀਤੀ ਸੀ। ਉਹਨਾਂ ਨੇ ਇੱਕ ਲੰਬੇ ਨੋਟ ਦੇ ਵਿੱਚ ਲਿਖਿਆ ਸੀ ਕਿ ਮੈਨੂੰ ਸਟੇਜ 3 ਬ੍ਰੈਸਟ ਕੈਂਸਰ ਪਤਾ ਲੱਗਿਆ। ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਚਾਹੁੰਦੀ ਹਾਂ ਕਿ ਮੈਂ ਬਿਹਤਰ ਹੋ ਰਹੀ ਹਾਂ। ਮੈਂ ਇਸ ਬਿਮਾਰੀ ਤੇ ਕਾਬੂ ਪਾਉਣ ਲਈ ਤਿਆਰ ਹਾਂ। ਉਹਨਾਂ ਨੇ ਕਿਹਾ ਸੀ ਕਿ ਮੇਰਾ ਇਲਾਜ ਸ਼ੁਰੂ ਹੋ ਗਿਆ ਤੇ ਮੈਂ ਇਸ ਤੋਂ ਹੋਰ ਮਜ਼ਬੂਤ ਹੋਣ ਲਈ ਹਰ ਜ਼ਰੂਰੀ ਕਦਮ ਚੁੱਕਣ ਦੇ ਲਈ ਤਿਆਰ ਹਾਂ। ਮੈਂ ਤੁਹਾਡੇ ਪਿਆਰ ਅਤੇ ਅਸੀਸਾਂ ਦੀ ਦਿਲੋਂ ਕਦਰ ਕਰਦੀ ਹਾਂ। ਇਲਾਜ ਦੇ ਬਾਵਜੂਦ Hina khan ਕੈਫੇ ਅਤੇ ਛੁੱਟੀਆਂ ਤੇ ਜਾਣ ਲਈ ਸਮਾਂ ਕੱਢ ਰਹੀ ਹੈ। ਉਹਨਾਂ ਨੇ ਹਾਲ ਹੀ ਦੇ ਵਿੱਚ ਲੋਨਾਵਾਲਾ ਵਿੱਚ ਕੈਨਰੀ ਆਈਲੈਂਡਸ ਰਿਜ਼ੋਰਟ ਦੇ ਵਿੱਚ ਕੁਝ ਆਰਾਮਦਾਇਕ ਸਮਾਂ ਬਿਤਾਇਆ, ਜਿੱਥੇ ਉਹਨਾਂ ਨੇ ਕੁਦਰਤ ਦੇ ਵਿਚਕਾਰ ਜੀਵਨ ਦਾ ਜਸ਼ਨ ਮਨਾਇਆ। ਅਦਾਕਾਰਾ ਨੇ ਰਵਾਇਤੀ ਭੋਜਨ ਦਾ ਵੀ ਆਨੰਦ ਮਾਣਿਆ ਔਰ ਇਸ ਤੋਂ ਇਲਾਵਾ ਅਦਾਕਾਰਾ ਆਪਣੀ ਲਾਈਫ ਨੂੰ ਇੰਜੋਏ ਕਰਦੇ ਵੀ ਨਜ਼ਰ ਆਉਂਦੇ ਨੇ, ਜੋ ਕਿ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਪੋਸਟਾਂ ਦੇਖਣ ਨੂੰ ਮਿਲ ਜਾਣਗੀਆਂ।